ਦੇਖੋ, ਬਠਿੰਡੇ ਵਿੱਚ ਰਹਿੰਦੇ ਇਸ ਸਟੂਡੈਂਟ ਨੇ ਆਖਰ ਕਿਉਂ ਚੁਣਿਆ ਸਾਈ ਓਵਰਸੀਜ਼ ਨੂੰ, ਕਿਉਂਕਿ ਜਿੱਥੇ ਬਾਕੀ ਏਜੰਟ ਦੇ ਰਹੇ ਸੀ ਸਾਈਪ੍ਰਸ ਦਾ ਵੀਜ਼ਾ ਅੱਠ ਤੋਂ ਦਸ ਲੱਖ ਵਿੱਚ, ਉੱਥੇ ਸਾਈ ਓਵਰਸੀਜ਼ ਨੇ ਦਿੱਤਾ ਸਿਰਫ ਸਾਢੇ ਪੰਜ ਲੱਖ ਵਿੱਚ ਵੀਜ਼ਾ। ਹੁਣ ਸਿਆਣਪ ਤੁਹਾਡੀ ਹੈ, ਤੁਸੀਂ ਕਿਸ ਨੂੰ ਚੁਣਨਾ ਹੈ।
ਕਿੱਥੋਂ ਆਏ ਹੋ ਜੀ?
ਬਠਿੰਡਾ ਤੋਂ ਜੀ, ਬਠਿੰਡਾ ਤੋਂ ਜੀ, ਰਾਮਾ।
ਬਠਿੰਡੇ ਤੋਂ, ਕਾਫੀ ਦੂਰੋਂ ਆਏ ਹੋ।
ਹਾਂਜੀ ਹਾਂਜੀ, ਰਾਮਾ ਮੰਡੀ।
ਹਾਂ, ਬਠਿੰਡਾ ਕਾਫੀ ਦੂਰ ਹੈ ਇੱਥੋਂ। ਤੇ ਸਰ?
ਬਿਆਲੀ ਕਿਲੋਮੀਟਰ ਬਠਿੰਡੇ ਤੋਂ ਜੀ ਉਹ ਵੀ।
ਅੱਛਾ, ਉਸ ਤੋਂ ਵੀ ਅੱਗੇ ਕਾਫੀ। ਹਾਂ, ਤੇ ਸਾਈ ਓਵਰਸੀਜ਼ ਕਿਉਂ ਸਰ? ਬਠਿੰਡੇ ਵੀ ਕਾਫੀ ਮਾਰਕੀਟ ਹੈ।
ਨਹੀਂ, ਫਰੈਂਡ ਨੇ ਰਿਕਮੈਂਡ ਕੀਤਾ ਸੀਗਾ, ਦੂਜਾ ਬਠਿੰਡੇ ਟਰਾਈ ਕੀਤਾ ਸੀ, ਬਜਟ 'ਚ ਹੈ ਨਹੀਂ ਸੀਗਾ ਜੀ। ਉਹ ਅੱਠ ਨੌ ਲੱਖ ਰੁਪਏ ਕਹਿੰਦੇ ਸੀ ਉੱਧਰ ਦਾ ਜੀ ਸਾਈਪਰਸ।
ਜੀ। ਅੱਛਾ, ਤੁਹਾਡੇ ਉਧਰ ਅੱਠ ਨੌਂ ਲੱਖ ਰੁਪਇਆ ਸਾਈਪਰਸ ਦੇ ਮੰਗੀ ਜਾ ਰਹੇ ਨੇ।
ਹਾਂਜੀ, ਹੁਣ ਕੀਤਾ ਉਹਨਾਂ ਨੇ ਛੇ ਲੱਖ ਜੀ।
ਅੱਛਾ, ਤੇ ਮਸਲੇਨੀਅਸ ਉਹਨਾਂ ਤੋਂ ਕਨਫਰਮ ਕਰਿਓ, ਮਸਲੇਨੀਅਸ ਉੱਥੇ ਜਾ ਕੇ ਲੱਖ ਰੁਪਇਆ ਤੁਸੀਂ ਨਹੀਂ ਪੇ ਕਰਨਾ, ਠੀਕ ਹੈ? ਤਾਂ ਵੀ ਤੁਹਾਡਾ ਇੱਕ ਲੱਖ ਰੁਪਇਆ ਪ੍ਰੋਫਿਟ ਹੀ ਹੈ। ਕਾਫੀ ਜ਼ਿਆਦਾ ਕ- ਜਿਹੜੀ ਕੰਪਨੀਆਂ ਨੇ, ਉਹਨਾਂ ਦਾ ਆਪਣਾ ਪੈਕੇਜ ਥੋੜਾ ਲੈਸ ਕੀਤਾ because of ਉਹਨਾਂ ਨੇ ਸਾਈ ਓਵਰਸੀਜ਼ ਨੂੰ ਦੇਖਦੇ ਹੋਏ, ਲੇਕਿਨ ਉਹਨਾਂ ਦੇ ਮਸਲੇਨੀਅਸ ਹਜੇ ਵੀ ਜਿਹੜਾ ਇੱਕ ਲੱਖ ਰੁਪਇਆ ਤੁਸੀਂ ਉੱਥੇ ਜਾ ਕੇ ਪੇ ਕਰਨਾ ਹੈ, ਲੇਕਿਨ ਇਹ ਬੱਚੇ ਨੇ ਤੁਸੀਂ ਉੱਥੇ ਜਾ ਕੇ ਕੋਈ ਵੀ ਕਾਲਜ ਨੂੰ ਕੋਈ ਵੀ ਪੈਸਾ ਪੇ ਨਹੀਂ ਕਰਨਾ। ਸੋ ਤਾਂ ਵੀ ਤੁਸੀਂ ਲੱਖ ਤੋਂ ਸਵਾ ਲੱਖ ਰੁਪਇਆ ਤੁਸੀਂ ਆਪਣਾ ਬਚਾ ਕੇ ਜਾ ਰਹੇ ਹੋ ਪੇਰੈਂਟਸ ਦਾ। ਸੋ ਕੋਈ ਗਿਆ ਹੋਇਆ ਤੁਹਾਡਾ ਨੋਨ ਸਰ ਸਾਈਪਰਸ?
ਫਰੈਂਡ ਸਰਕਲ 'ਚ ਤਾਂ ਗਏ ਹੋਏ ਨੇ।
ਗਏ ਹੋਏ ਨੇ। ਕੀ ਕਹਿ ਰਹੇ ਨੇ ਸਰ, ਕਿੱਦਾਂ ਦੀ ਕੰਟਰੀ ਹੈ?
ਵਧੀਆ ਹੀ ਦੱਸਿਆ ਉਹਨਾਂ ਨੇ।
ਵਧੀਆ ਦੱਸਿਆ, ਤਾਂ ਹੀ ਤੁਸੀਂ ਅਪਲਾਈ ਕੀਤਾ।
ਹਾਂਜੀ।
ਤੇ ਕਿੰਨੀ ਕੁ ਅਰਨਿੰਗ ਕਰ ਰਹੇ ਨੇ ਉਹ, ਕਿੰਨਾ ਪੈਸਾ ਕਮਾ ਰਹੇ ਨੇ ਉੱਥੇ?
ਲੱਖ ਤੋਂ ਉੱਤੇ ਉੱਤੇ ਹੀ ਹੈ
ਲੱਖ ਤੋਂ ਉੱਪਰ ਸਾਰੇ ਕਮਾ ਰਹੇ ਨੇ। ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਗਏ ਹੋਏ?
ਸਾਰੇ। ਸਿਕਸ ਮੰਥ ਦੇ ਲਗਭਗ ਹੋ ਹੀ ਗਏ ਜੀ, ਫਾਈਵ ਟੂ ਸਿਕਸ ਮੰਥ ਵੀ ਹੋ ਗਿਆ, ਕਿਸੇ ਨੂੰ ਡੇਢ ਦੋ ਸਾਲ ਵਾਂਗੂ ਵੀ ਹੋ ਗਏ।
ਠੀਕ ਹੈ, ਤੇ ਤੁਸੀਂ ਕਿਹੜੇ ਕਾਲਜ ਜਾ ਰਹੇ ਹੋ?
Philips university.
Philips university ਜਾ ਰਹੇ ਹੋ। ਚਲੋ, ਗੁੱਡ ਸਰ, ਗੁੱਡ।